ਲਾ ਕਾਲਜ ਵਾਲੀ ਮ੍ਰਿਤਕ ਲੜਕੀ ਸੰਦੀਪ ਕੌਰ ਦਾ ਪਰਿਵਾਰ ਆਇਆ ਮੀਡੀਆ ਸਾਹਮਣੇ ਰੱਖੀ ਆ ਮੰਗ ਕਿੰਨਾ ਚਿਰ ਹੋ ਗਿਆ ਵਾਰਦਾਤ ਤੋਂ 9 ਵਜੇ ਦੀ ਘਟਨਾ ਹੋਈ ਸੀ ਉਹ ਠੀਕ ਕਰਦੇ ਵਦ ਹੋ ਗਿਆ ਟਾਈਮ ਤੁਹਾਨੂੰ ਬਿਲਕੁਲ ਨਹੀਂ ਦੱਸਣ ਦੇ ਕਿ ਮੁੰਡਾ ਹੈ ਕਿਥੇ ਕੀ ਸਰਾਨੂੰ ਦੱਸਣ ਨਹੀਂ ਦੇ ਸਰਾਈ ਪੁੱਛਣ ਦੇ ਹੰਦ ਸਰ ਪੁਲਿਸ ਵਾਲੇ ਵੀ ਨਹੀਂ ਕਿ ਸੰਡੇਸ ਕਾਲ ਜਲੇ ਨਹੀਂ ਦੱਸਣ ਦੇ ਤੁਹਾਨੂੰ ਵੀ ਕਹਿੰਦੇ ਮਰ ਗਿਆ ਕਿ ਜਿੰਦਾ ਮੈਂ ਭਈਆ ਤੇ ਮਰ ਗਿਆ ਵਾ ਹਾਂ ਨਹੀਂ ਰਾਜੀਨਾਮੇ ਉੱਤੇ ਦਬਾਅ ਬਣਾ ਕੋਈ ਰਾਜੀਨਾਮੇ ਲਈ ਆਇਆ ਘਟੇ ਸਰ ਰਾਜੀਨਾਮੇ ਲਈ ਨਹੀਂ ਕੋਈ ਵੀ ਆਇਆ ਹਨ ਉਹ ਕਹਿੰਦੇ ਕਿ ਕੋਈ ਦੱਸੋ ਪੀਨਸਾਫ ਚਾਹੀਦਾ ਤੁਹਾਨੂੰ ਕੋਈ ਕਹਿੰਦਾ ਆਏ ਦੱਸੋ ਪ੍ਰਿੰਸੀਪਲ ਆਏ ਸਾਰੀਆਂ ਸਕੂਲ ਵਾਲੇ ਆਈਆਂ ਛੋਟਾ ਲੱਗੀ ਫੈਸਲਾ ਆਡਾ ਫੈਸਲਾ ਹੈ ਇਹ ਇਹਨਾਂ ਮੁੰਡੇ ਦੀ ਲਾਸ਼ ਵਿਖਾ ਦੇਣ ਮੁੰਡਾ ਮਾਰ ਗਿਆ ਕਰ ਕਰਦਾਂਗੇ ਸਸਤਾ ਦੇ ਇਹਨਾਂ ਇਨਸਾਫ ਚਾਹੀਦਾ ਜੀ ਜੀ ਬੇਟਾ ਬੋਦੂ ਤੂੰ ਬਟਾ ਕੇ ਅੱਗੇ ਬੋਲੀ ਨਾਲ ਬਾਜੋ ਆ ਜੋ ਜੀ ਹਾਂ ਜੀ ਕਰ ਬੇਟਾ ਜੀ ਕੀ ਨਾਮ ਤੁਹਾਡਾ ਤੇ ਕੀ ਕੀ ਗੱਲਬਾਤ ਹੋਈ ਹੈ ਤੇ ਸਰ ਮੇਰਾ ਨਾਮ ਪਵਨਦੀਪ ਹੈ ਸਰ ਗੱਲ ਇਦਾਂ ਇੱਕ ਕਾਲਜ ਦੇ ਵਿੱਚ ਗੋਲੀ ਚਲਾਈ ਮੁੰਡੇ ਨੇ ਤੇ ਕੁੜੀ ਦਾ ਅਹੀਂ ਸਸਕਾਰ ਉਹ ਨਾ ਚਰ ਨਹੀਂ ਕਰ ਸਕਦੇ ਕਿੰਨੇ ਚਿਰਾਂ ਨੂੰ ਮੁੰਡੇ ਦੀ ਲਾਸ਼ ਨਹੀਂ ਵਿਖਾਈ ਜਾਂਦੀ ਅਹੀਂ ਅਨੇ ਚਿਰ ਕੁੜੀ ਦਾ ਸਸਕਾਰ ਨਹੀਂ ਕਰਦੇ ਹਨ ਇਨਸਾਫ ਹਨ ਇਨਸਾਫ ਚਾਹੀਦਾ ਹੈ ਤੁਹਾਨੂੰ ਕੀ ਕਿਹਾ ਪੁਲਿਸ ਨੇ ਕਿ ਮੁੰਡਾ ਮਰ ਗਿਆ ਜਾਂ ਕਿਸ ਤਰੀਕੇ ਨਾਲ ਸਰ ਹਾਂ ਉਹ ਕਹਿੰਦੇ ਮੁੰਡਾ ਤੇ ਸਾਨੂੰ ਪਤਾ ਹੀ ਨਹੀਂ ਕਿ ਕਿੱਥੇ ਆ ਮੁੰਡਾ ਅੱਛਾ ਕਿਹੜੇ ਹਸਪੀਟਲ ਫੜਿਆ ਪਰ ਸਰ ਉਹਨੂੰ ਮੁੰਡੇ ਦੀ লাশ ਚਾਹੀਦੀ ਹੈ ਅਸੀਂ লাশ ਲੈ ਕੇ ਫੇਰ ਮੁੰਡੇ ਨੂੰ ਨਹੀਂ ਤੇ ਜਿੱਦ ਤਰ੍ਹਾਂ ਸਾਡੀ ਕੁੜੀ ਦੇ ਗੋਲੀ ਮਾਰੀ ਆ ਨੇ ਅਸੀਂ ਉਤਰਾ ਹੀ ਮੁੰਡੇ ਦੇ ਗੋਲੀ ਮਾਰ ਕੇ ਫੇਰ ਅਸੀਂ ਆਪਣੀ ਕੁੜੀ ਦਾ ਸਿਰਕਾ ਕਰਨਾ ਲੱਗਦਾ ਨਹੀਂ ਕਿ ਸਿਕਿਉਰਿਟੀ ਲੈਬਸ ਨੇ ਕਿ ਪਕਤਾਲ ਕਾਲਜ ਦੇ ਵਿੱਚ ਚੱਲ ਜਾਣਾ ਕਿਤੇ ਵੱਡੀ ਗੱਲ ਹੈ ਹਾਂਜੀ ਸਰ ਬਹੁਤ ਵੱਡੀ ਸਰ ਗੱਲ ਹੈ ਬਹੁਤ ਵੱਡੀ ਗੱਲ ਹੈ ਮੁੰਡਾ ਤੰਗ ਕਰਦਾ ਸੀ ਕੁੜੀ ਨੂੰ ਹਾਂਜੀ ਬਹੁਤ ਤੰਗ ਕਰਦਾ ਸੀ ਕੁੜੀ ਨੂੰ ਸਵੇਰ ਜਿੱਦੋਂ ਜਾਂਦੀ ਸੀ ਉਦੋਂ ਤੰਗ ਬਹੁਤ ਕਰਦਾ ਸੀ ਉਹ ਤਾਂ ਪਰੇਸ਼ਾਨੀ ਵਾਲੇ ਕਾਲਜ ਦੇ ਵਿੱਚ ਬੜੀ ਸਖਤਾਈ ਉਹ ਉੱਥੇ ਤੋਂ ਦੁਪਹਿਰ ਦੀ ਭੰਨੀ ਹੈਗਾ ਹੈਗਾ